Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਕਰਦੇ ਹਾਂ ਜੀ ਪੰਜਾਬ ਦੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ, ਖਾਸ ਕਰਕੇ ਪੋਲੀਟੀਕਲ ਸਾਇੰਸ, ਹਿਸਟਰੀ ਤੇ ਪੰਜਾਬੀ ਦੇ ਬੈਚਸ ਦੀ ਗੱਲ ਕਰੋਗੇ ਤਾਂ ਇਹਨਾਂ ਤਿੰਨਾਂ ਦੇ ਨਾਲ ਰਿਲੇਟਡ ਤੁਹਾਨੂੰ PCS level ਤੱਕ ਦਾ ਜਿਹੜਾ ਕੰਟੈਂਟ ਆ, ਉਹ ਇਸੇ ਚੈਨਲ ਦੇ ਉੱਪਰ ਮਿਲ ਜੂਗਾ। ਓਕੇ, ਤਾਂ ਇਸ ਲਈ ਅਗਰ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ ਜਾਂ ਤੁਸੀਂ LECTURER ਦੀ ਤਿਆਰੀ ਕਰ ਰਹੇ ਹੋ ਜਾਂ ਫਿਰ ਤੁਸੀਂ ਤਿਆਰੀ ਕਰ ਰਹੇ ਹੋ UGC NET ਦੀ, DSSSB ਦੀ, ਤਾਂ ਉਸ ਦੇ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਔਰ ਪਲੇਲਿਸਟ ਦੇ ਵਿੱਚ ਤੁਹਾਨੂੰ ਇਹਨਾਂ ਸਾਰੀਆਂ ਹੀ ਲਾਈਕ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤਾਂ ਤੁਹਾਨੂੰ ਇਸ ਚੈਨਲ ਦੀ ਪਲੇਲਿਸਟ ਦੇ ਵਿੱਚ ਇਹਨਾਂ ਸਾਰਿਆਂ ਨਾਲ ਰਿਲੇਟਡ ਵੀਡੀਓਜ਼ ਮਿਲ ਜਾਣਗੀਆਂ। ਅਗਰ ਤੁਸੀਂ ਚਾਹੋ ਤਾਂ ਉਹਨਾਂ ਨੂੰ ਦੇਖ ਸਕਦੇ ਹੋ। ਓਕੇ, ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, DSSSB ਦੇ ਐਗਜ਼ਾਮ ਦੀ ਡੇਟ ਆ ਗਈ ਹੋਈ ਹੈ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜਾ ਲਾਈਵ ਸੈਸ਼ਨ ਸਟਾਰਟ ਕੀਤਾ ਹੈ, ਉਸ ਨੂੰ ਅਸੀਂ ਕਰਦੇ ਹਾਂ ਸ਼ਾਮ ਨੂੰ 8:30 ਵਜੇ, ਜਿਸ ਦੇ ਵਿੱਚ ਅਸੀਂ DSSSB ਦੇ ਜਿਹੜੇ ਮੌਕ ਟੈਸਟ ਹੈ, ਉਹਨਾਂ ਦੀ ਇੱਕ ਸੀਰੀਜ਼ ਸਟਾਰਟ ਕੀਤੀ ਹੈ, ਰਾਈਟ? ਹਾਂਜੀ, ਤਾਂ ਇਸ ਸੀਰੀਜ਼ ਦੇ ਵਿੱਚ ਕੀ ਹੋਏਗਾ, ਆਪਾਂ ਤੁਹਾਡੇ ਸਾਰੇ ਟੌਪਿਕ ਆਲਮੋਸਟ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਓਕੇ ਜੀ, ਸੋ ਅਗਰ ਤੁਸੀਂ DSSSB, LECTURER, UGC NET ਜਾਂ ਫਿਰ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਵਾਲੇ ਸੈਸ਼ਨ ਤੁਹਾਡੇ ਲਈ ਇੰਪੋਰਟੈਂਟ ਰਹਿਣਗੇ, ਇਸ ਲਈ ਤੁਸੀਂ ਇਹਨਾਂ ਨੂੰ ਜੁਆਇਨ ਕਰ ਸਕਦੇ ਹੋ। ਓਕੇ ਜੀ, ਦੂਸਰੀ ਗੱਲ, ਅਗਰ ਤੁਹਾਡੇ ਵਿੱਚੋਂ ਕੋਈ ਵੀ ਸਟੂਡੈਂਟ ਕਿਸੇ ਵੀ ਤਰ੍ਹਾਂ ਦੀ ਥਿਉਰੀ ਕਲਾਸ ਲੈਣਾ ਚਾਹੁੰਦਾ ਹੈ ਪੰਜਾਬੀ, ਹਿਸਟਰੀ, ਪੋਲੀਟੀਕਲ ਸਾਇੰਸ ਲਈ, ਤਾਂ ਕੰਟੈਕਟ ਕਰ ਸਕਦੇ ਹੋ ਤੁਸੀਂ ਇਸ ਨੰਬਰ ਦੇ ਉੱਪਰ 6280492562, ਠੀਕ ਹੈ? ਔਰ ਅਗਰ ਤੁਸੀਂ YouTube ਦੇ ਉੱਪਰ ਜਿਹੜੇ ਸਾਡੇ ਲੈਕਚਰਸ ਆਉਂਦੇ ਆ, ਉਹਨਾਂ ਦੀ ਫਰਦਰ ਡਿਟੇਲ ਚਾਹੀਦੀ ਹੈ, ਤਾਂ ਤੁਸੀਂ ਉਸ ਦੇ ਲਈ telegram group join ਕਰ ਲੈਣਾ। ਜਦੋਂ ਵੀ ਆਪਣੀ ਕਲਾਸ ਹੁੰਦੀ ਹੈ, ਤਾਂ ਇਸ telegram channel ਦੇ ਉੱਪਰ ਤੁਹਾਨੂੰ ਫੋਰ ਸ਼ੋਰ ਲਿੰਕ ਸ਼ੇਅਰ ਹੁੰਦਾ ਹੈ। ਓਕੇ, ਆਲਰਾਈਟ, ਹਾਂਜੀ, ਤਾਂ ਫਿਰ ਅੱਜ ਦੀ ਕਲਾਸ ਸ਼ੁਰੂ ਕਰਾਂਗੇ। ਕੱਲ ਸਾਡਾ ਪਹਿਲਾ ਲੈਕਚਰ ਹੋਇਆ ਸੀਗਾ, ਜਿਸ ਦੇ ਵਿੱਚ ਅਸੀਂ ਗੁਰਦਿਆਲ ਸਿੰਘ ਫੁੱਲ ਦਾ ਲੈਕਚਰ ਕੀਤਾ ਸੀ। ਜਿਹੜੇ ਵੀ ਸਟੂਡੈਂਟਸ ਨੇ ਨਹੀਂ ਦੇਖਿਆ, ਦੇਖ ਲੈਣਾ।
ਔਰ ਪਲੀਜ਼ ਤੁਸੀਂ ਕੋਸ਼ਿਸ਼ ਕਰਨਾ ਕਿ ਆਪਣੇ DSSSB ਵਾਲੇ ਜਿਹੜੇ ਤੁਹਾਡੇ ਬੈਚਸ ਹੈਗੇ ਨੇ, ਹਨਾ, ਉਹਨਾਂ ਸਟੂਡੈਂਟਸ ਦੇ ਨਾਲ ਇਹ ਵਾਲੇ ਸੈਸ਼ਨ ਨੂੰ ਜ਼ਰੂਰ ਸ਼ੇਅਰ ਕਰ ਦੇਣਾ, ਤਾਂ ਕਿ ਤੁਹਾਨੂੰ ਵੀ ਪਤਾ ਚੱਲੇ ਕਿ ਤੁਸੀਂ ਕੰਪੀਟੀਸ਼ਨ ਦੇ ਵਿੱਚ ਕਿੱਥੇ ਸਟੈਂਡ ਕਰਦੇ ਹੋ, ਠੀਕ ਹੈ? ਤੇ ਡੇਲੀ ਆਪਣੇ ਮਾਰਕਸ ਐਂਡ ਤੇ ਜ਼ਰੂਰ ਜ਼ਰੂਰ ਸ਼ੇਅਰ ਕਰਿਆ ਕਰੋ, ਓਕੇ? ਤਾਂ ਚਲੋ ਜੀ, ਸ਼ੁਰੂ ਕਰਦੇ ਹਾਂ। ਐਂਡ ਹਾਂ, ਇੱਕ ਚੀਜ਼ ਹੋਰ, ਸੰਡੇ ਨੂੰ ਆਪਣੀ ਕਲਾਸ ਨਹੀਂ ਹੁੰਦੀ, ਇਸ ਲਈ ਸੰਡੇ ਯਾਨੀ ਕਿ ਕੱਲ ਕੋਈ ਕਲਾਸ ਨਹੀਂ ਹੋਏਗੀ, ਓਕੇ ਜੀ? ਚਲੋ ਸ਼ੁਰੂ ਕਰਦੇ ਹਾਂ। ਤੇ ਇਹਨਾਂ ਦਿਨਾਂ ਦੇ ਵਿੱਚ ਸਾਡਾ ਇੱਕ ਮਾਸਟਰ ਕੇਡਰ ਦਾ ਬੈਚ ਆਲਰੇਡੀ ਚੱਲ ਰਿਹਾ ਆ, ਤੇ ਜੇ ਕੋਈ ਸਟੂਡੈਂਟ ਉਹਨੂੰ ਜੁਆਇਨ ਕਰਨਾ ਚਾਹੁੰਦਾ ਹੈ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੇ UGC JRF ਦਾ ਬੈਚ ਜੋ ਹੈ ਜਲਦੀ ਹੀ ਸਟਾਰਟ ਹੋਣ ਜਾ ਰਿਹਾ ਹੈ, ਓਕੇ? ਆਲਰਾਈਟ, ਚਲੋ ਸ਼ੁਰੂ ਕਰਦੇ ਹਾਂ ਫਿਰ ਪਹਿਲੇ ਕੁਐਸਚਨ ਤੋਂ। ਅੱਜ ਦਾ ਲੈਕਚਰ ਅਜਮੇਰ ਸਿੰਘ ਔਲਖ ਦੇ ਬਾਰੇ ਵਿੱਚ ਹੋਏਗਾ, ਠੀਕ ਹੈ? ਚਲੋ, ਤੁਸੀਂ ਇਹਨਾਂ ਦੇ ਬਾਰੇ ਵਿੱਚ ਸਹੀ ਕਥਨ ਚੁਣਨਾ ਹੈ। ਯਥਾਰਥਵਾਦੀ ਸਿਰਜਣਾ ਦਾ ਨਾਟਕਕਾਰ, ਲੋਕਾਈ ਦੇ ਦਰਦਾਂ ਦੀ ਬਾਤ ਪਾਉਣ ਵਾਲਾ, ਦੋਨੋਂ ਠੀਕ ਹੈ ਜਾਂ ਕੋਈ ਵੀ ਨਹੀਂ। ਸੁਖਦੀਪ ਜੀ ਦੀ ਸਟ੍ਰੈਟਜੀ ਬਹੁਤ ਵਧੀਆ ਹੈ ਕਿ ਦੇਖੋ ਬੱਚਾ, ਮਾਸਟਰ ਕੇਡਰ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਕਹਿੰਦੇ ਹਾਂ ਕਿ ਸਾਹਿਤ ਦੇ ਨਿਕਾਸ ਤੇ ਵਿਕਾਸ ਬਾਰੇ ਜਾਂ ਸਾਹਿਤ ਦੇ ਰੂਪਾਂ ਬਾਰੇ ਪ੍ਰਸ਼ਨ ਆਉਂਦੇ ਆ, ਤਾਂ ਉਹਨਾਂ ਦੇ ਵਿੱਚੋਂ ਤੁਹਾਨੂੰ ਹਰ ਇੱਕ ਰਾਈਟਰ ਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਰਾਈਟ? ਬਿਲਕੁਲ ਠੀਕ ਹੈ, ਪਹਿਲੇ ਦੇ ਉੱਤਰ ਆਊਗਾ ਸੀ, ਯਾਨੀ ਕਿ ਇਹ ਦੋਨੋਂ ਸਹੀ ਹਨ। ਅੱਗੇ, ਅਜਮੇਰ ਸਿੰਘ ਔਲਖ ਦੀ ਮੌਤ ਦਾ ਕੀ ਕਾਰਨ ਹੈ, ਇਹ ਦੱਸਣਾ ਹੈ। ਦਿਲ ਦਾ ਦੌਰਾ ਪੈਣ ਤੇ, ਐਕਸੀਡੈਂਟ ਕਾਰਨ, ਕੈਂਸਰ ਕਾਰਨ ਜਾਂ ਫਿਰ ਲੂ ਲੱਗਣ ਕਾਰਨ ਇਹਨਾਂ ਦੀ ਡੈਥ ਹੋਈ। ਅਜਮੇਰ ਸਿੰਘ ਔਲਖ। ਸਿਰਫ ਦੋ ਪ੍ਰਸ਼ਨ ਹੈ ਐਕਚੁਅਲੀ, ਤਾਂ ਮੇਨ ਤਾਂ ਆਹੀ ਪ੍ਰਸ਼ਨ ਹੈ ਜਿਹੜਾ ਇਹਨਾਂ ਦੀ ਬੇਸਿਕ ਨੌਲੇਜ ਦੇ ਨਾਲ ਰਿਲੇਟਡ ਆ। ਬਾਕੀ ਫਿਰ ਇਹਨਾਂ ਦੀਆਂ ਸਾਹਿਤਿਕ ਰਚਨਾਵਾਂ ਤੇ ਸਾਹਿਤਿਕ ਜੀਵਨ ਨਾਲ ਰਿਲੇਟਡ ਹੋਣਗੇ ਕੁਐਸਚਨਸ, ਠੀਕ ਹੈ? ਕਿਉਂਕਿ ਬੇਸਿਕ ਜਾਣਕਾਰੀ ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਕਿ ਤੁਸੀਂ ਆਰਾਮ ਦੇ ਨਾਲ ਗੂਗਲ ਕਰਕੇ ਲੈ ਸਕਦੇ ਹੋ, ਠੀਕ ਹੈ? ਚਲੋ, ਦੂਸਰੇ ਦੇ ਲਈ ਸੀ ਉੱਤਰ ਆਇਆ, ਚਮਕੌਰ ਜੀ ਨੇ ਆਨਸਰ ਕੀਤਾ, ਬਿਲਕੁਲ ਠੀਕ ਹੈ, ਇਸ ਦਾ ਉੱਤਰ ਹੋਊਗਾ ਕੈਂਸਰ ਨਾਲ। Very good. ਚਲੋ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਅੱਗੇ ਤੀਸਰਾ ਦੇਖੋ, ਔਲਖ ਨੇ ਕਲਾ ਮੰਚ ਮਾਨਸਾ ਦੀ ਸਥਾਪਨਾ ਕਦੋਂ ਕੀਤੀ? 1970, 1975, 1971 ਜਾਂ 1976? ਹਾਂਜੀ, ਤੀਸਰੇ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ। ਔਲਖ ਨੇ ਕਲਾ ਮੰਚ ਮਾਨਸਾ ਦੀ ਸਥਾਪਨਾ ਕਦੋਂ ਕੀਤੀ? ਹਾਂਜੀ, ਕੁਐਸਚਨ ਨੰਬਰ 3 ਦੇ ਲਈ ਆਨਸਰ। ਓ ਚਮਕੌਰ ਜੀ, ਵਾਓ, that's great. ਅੱਛਾ, ਕੁਐਸਚਨ ਦਾ ਨੰਬਰ ਬੱਚਾ ਜ਼ਰੂਰ ਪਾਉਣਾ ਹੈ। ਮੈਂ ਡੇਲੀ ਹੀ ਵੈਸੇ ਦੱਸਦੀ ਹਾਂ ਤੁਹਾਨੂੰ, ਸਿੱਧਾ ਆਨਸਰ ਨਾ ਕਰਿਆ ਕਰੋ ਪਲੀਜ਼, ਕੁਐਸਚਨ ਦਾ ਨੰਬਰ ਪਾਇਆ ਕਰੋ। ਥਰਡ ਦੇ ਲਈ ਬੀ, ਬਟ ਇਸ ਦਾ ਉੱਤਰ ਹੋਊਗਾ 1976, ਯਾਨੀ ਕਿ ਡੀ ਉੱਤਰ ਹੈ।
ਮੈਨੂੰ ਪਤਾ ਹੈ ਕਈ ਕਿਤਾਬਾਂ ਦੇ ਵਿੱਚ ਤੁਹਾਨੂੰ ਇਸ ਦਾ ਉੱਤਰ ਬੀ ਵੀ ਮਿਲੇਗਾ ਤੇ ਕਈ ਕਿਤਾਬਾਂ ਦੇ ਵਿੱਚ ਤੁਹਾਨੂੰ ਇਸ ਦਾ ਉੱਤਰ ਡੀ ਵੀ ਮਿਲੇਗਾ, ਰਾਈਟ? ਓਕੇ, ਤਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਨਾ ਉੱਥੇ ਤੁਹਾਨੂੰ ਜਾਂ ਤਾਂ 75 ਆਪਸ਼ਨ ਚ ਆਊਗਾ ਜਾਂ ਫਿਰ 76 ਆਪਸ਼ਨ ਚ ਆਊਗਾ, ਦੋਨੋਂ ਨਹੀਂ ਆਉਣਗੇ। ਆਪਾਂ ਥੋੜਾ ਕਨਫਿਊਜ਼ ਕਰਨ ਦੇ ਲਈ ਦੋਨੋਂ ਹੀ ਆਪਸ਼ਨਸ ਪਾਤੀਆਂ, ਜਾਂ ਕਹਿ ਲਓ ਕਿ ਲਾਈਨ ਵਾਈਜ਼ ਆਪਸ਼ਨ ਮਿਲੀਆਂ ਤਾਂ ਮੈਂ ਪਾ ਦਿੱਤੀਆਂ, ਰਾਈਟ? ਪਰ ਤੁਹਾਨੂੰ ਇੱਕ ਹੀ ਆਪਸ਼ਨ ਆਏਗਾ, ਰਾਈਟ? ਤਾਂ ਜਿਹੜੀ ਵੀ ਆਪਸ਼ਨ ਤੁਹਾਡੇ ਸਾਹਮਣੇ ਆਏਗੀ, ਤੁਸੀਂ ਉਸੇ ਨੂੰ ਹੀ ਕਲਿੱਕ ਕਰ ਸਕਦੇ ਹੋ, ਠੀਕ ਹੈ ਜੀ? ਤਾਂ ਪਲੀਜ਼ ਇਸ ਚੀਜ਼ ਦਾ ਧਿਆਨ ਰੱਖਣਾ। ਅੱਗੇ ਚੌਥਾ ਕੁਐਸਚਨ ਦੇਖੋ, ਔਲਖ ਨੇ 10ਵੀਂ ਜਮਾਤ ਤੋਂ ਬਾਅਦ ਕਿਹੜਾ ਨਾਵਲ ਲਿਖਿਆ? ਮਤਲਬ ਮੰਨਿਆ ਜਾਂਦਾ ਹੈ ਕਿ ਜਦੋਂ ਇਹ 10th ਕਰ ਰਹੇ ਸੀ, ਉਸ ਤੋਂ ਬਾਅਦ ਹੀ ਇਹਨਾਂ ਨੇ ਨਾਵਲ ਲਿਖਿਆ। ਬਿਗਾਨੇ ਬੋਹੜ ਦੀ ਛਾਂ, ਜਗੀਰਦਾਰ, ਅੰਨੇ ਨਿਸ਼ਾਨਚੀ, ਸੱਤ ਬਿਗਾਨੇ। ਚੌਥੇ ਪ੍ਰਸ਼ਨ ਲਈ ਉੱਤਰ ਕਰੋ, ਅਜਮੇਰ ਸਿੰਘ ਔਲਖ ਨੇ 10ਵੀਂ ਜਮਾਤ ਤੋਂ ਬਾਅਦ ਕਿਹੜਾ ਨਾਵਲ ਲਿਖਿਆ? ਹਾਂਜੀ ਜੀ, Very good, very good, very good. ਹਾਂਜੀ ਦੀਪ ਜੀ, ਮੈਂ ਉਹੀ ਕਿਹਾ, ਆਪਸ਼ਨ ਇੱਕੋ ਹੀ ਆਏਗਾ, ਬਿਲਕੁਲ ਟੈਨਸ਼ਨ ਨਾ ਲਓ। ਪਹਿਲੀ ਗੱਲ ਤਾਂ ਇਹ ਕੁਐਸਚਨ ਹੋ ਸਕਦਾ ਨਾ ਹੀ ਆਏ। ਚਲੋ, ਚੌਥੇ ਦੇ ਲਈ ਤੁਹਾਡਾ ਆਨਸਰ A ਔਰ B ਦੋ ਆ ਰਹੇ ਨੇ। ਜਿਨ੍ਹਾਂ ਨੇ B ਉੱਤਰ ਕੀਤਾ, ਯਾਨੀ ਕਿ ਜਗੀਰਦਾਰ, ਸੁਖਦੀਪ ਜੀ, ਤੁਹਾਡਾ ਆਨਸਰ ਬਿਲਕੁਲ ਠੀਕ ਹੈ। ਇਸ ਦਾ ਉੱਤਰ ਆਏਗਾ ਜਗੀਰਦਾਰ, ਇਹਨਾਂ ਨੇ 10th ਤੋਂ ਬਾਅਦ ਲਿਖਿਆ ਸੀ। ਓਕੇ, ਅੱਗੇ ਅਜਮੇਰ ਸਿੰਘ ਔਲਖ ਨੇ ਕਿਹੜੀ ਇਕਾਂਗੀ ਦੀ ਰਚਨਾ ਕੀਤੀ? ਹੁਣ ਦੇਖੋ, ਕੁਐਸਚਨ ਨੂੰ ਧਿਆਨ ਨਾਲ ਪੜ੍ਹਨਾ, ਉਸ ਤੋਂ ਬਾਅਦ ਆਨਸਰ ਸੋਚਣਾ। ਅਰਬਦ ਨਰਬਦ ਧੰਦੂਕਾਰਾ, ਕੇਹਰ ਸਿੰਘ ਦੀ ਮੌਤ, ਮੰਜੇ ਦੀ ਬਾਹੀ ਜਾਂ ਫਿਰ ਸਾਰੇ ਹੀ। ਉੱਤਰ ਕਰੋ ਪੰਜਵੇਂ ਪ੍ਰਸ਼ਨ ਦੇ ਲਈ। ਹਾਂਜੀ, ਕਿਹੜੀ ਇਕਾਂਗੀ ਦੀ ਰਚਨਾ ਕੀਤੀ? ਚਲੋ ਸ਼ਾਬਾਸ਼। ਔਰ ਆਨਸਰ ਥੋੜਾ ਜਿਹਾ ਬੱਚਾ ਫਾਸਟ ਦੇਣਾ, ਐਕਚੁਅਲੀ ਕੁਝ ਕੰਮ ਹੈ, that is why I have to go, so please ਜਲਦੀ ਜਲਦੀ ਆਨਸਰ ਕਰਦੇ ਜਾਓ। ਪੰਜਵੇਂ ਦੇ ਲਈ ਕੀ ਉੱਤਰ ਹੋਊਗਾ? ਡੀ ਆਨਸਰ ਆਇਆ, ਸਾਰੇ ਨਹੀਂ, ਇਹ ਹੋਏਗਾ ਅਰਬਦ ਨਰਬਦ ਤੰਦੂਕਾਰਾ। ਬਈ ਰਚਨਾਵਾਂ ਸਾਰੀਆਂ ਹੈਗੀਆਂ, ਪਰ ਮੈਂ ਪੁੱਛਿਆ ਕਿਹੜੀ ਇਕਾਂਗੀ ਦੀ ਰਚਨਾ ਕੀਤੀ, ਰਾਈਟ? ਓਕੇ, ਅੱਗੇ ਅਜਮੇਰ ਸਿੰਘ ਔਲਖ ਦੀ ਸਾਹਿਤਿਕ ਸਵੈ ਜੀਵਨੀ ਦਾ ਨਾਮ ਦੱਸੋ। ਮੇਰੀ ਕਾਵ ਯਾਤਰਾ, ਮੇਰੀ ਨਾਟ ਯਾਤਰਾ, ਮੇਰੀ ਜੀਵਨ ਯਾਤਰਾ ਜਾਂ ਫਿਰ ਮੇਰੇ ਅਨੁਭਵ। ਹਾਂ, ਇਹ ਪੱਕਾ ਇਕਾਂਗੀ ਹੈ ਨਾ, ਤਾਂ ਇਹੀ ਆਨਸਰ ਹੈ, ਠੀਕ ਹੈ। ਚਲੋ, ਛੇਵੇਂ ਦੇ ਲਈ ਇਹਨਾਂ ਦੀ ਸਾਹਿਤਿਕ ਸਵੈ ਜੀਵਨੀ ਦਾ ਕੀ ਨਾਮ ਹੋਊਗਾ? ਯੈਸ ਪਲੀਜ਼ ਆਨਸਰ ਕਰੋ ਜੀ। ਪੰਜਵੇਂ ਲਈ ਏ ਉੱਤਰ ਆ ਰਿਹਾ ਹੈ, ਬਟ ਇਸ ਦਾ ਉੱਤਰ ਹੋਊਗਾ ਬੀ, ਯਾਨੀ ਕਿ ਮੇਰੀ ਨਾਟ ਯਾਤਰਾ, ਠੀਕ ਹੈ। ਅੱਗੇ 6, ਸੌਰੀ, ਸੱਤਵਾਂ ਪ੍ਰਸ਼ਨ, ਹੇਠਾਂ ਵਿੱਚੋਂ ਕਿਸ ਰਚਨਾ ਵਿੱਚ ਔਲਖ ਨੇ ਜਗੀਰਦਾਰੀ ਪ੍ਰਬੰਧ ਹੇਠ ਪਿਸਦੇ ਕਿਸਾਨਾਂ ਦੀ ਹਾਲਤ ਪ੍ਰਗਟਾਈ ਹੈ?
ਅੰਨ੍ਹੇ ਨਿਸ਼ਾਨਚੀ, ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਬੇਗਾਨੇ ਬੋਹੜ ਦੀ ਛਾਂ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਪ੍ਰਸ਼ਨ ਨੰਬਰ 7ਵੇਂ ਦੇ ਲਈ ਉੱਤਰ ਕਰਨਾ ਹੈ। ਕਿਹੜੀ ਰਚਨਾ ਵਿੱਚ ਔਲਖ ਨੇ ਕਿਸਾਨਾਂ ਦੀ ਹਾਲਤ ਦਿਖਾਈ ਹੈ? ਯੈਸ, ਕੁਐਸਚਨ ਨੰਬਰ 7 ਆਨਸਰ ਕਰੋ ਜੀ। ਸੀ ਆਇਆ ਉੱਤਰ, ਬਿਲਕੁਲ ਠੀਕ ਹੈ, ਇਹ ਹੋ ਜਾਊਗਾ ਬੇਗਾਨੇ ਬੋਹੜ ਦੀ ਛਾਂ। ਅੱਗੇ ਜੀ, ਔਲਖ ਦੀ ਰਚਨਾ ਅੰਨ੍ਹੇ ਨਿਸ਼ਾਨਚੀ, ਇਸ ਦਾ ਸਾਲ ਕੀ ਹੋਊਗਾ? 1984, 74, 70, 64। ਹਾਂਜੀ, ਅੰਨ੍ਹੇ ਨਿਸ਼ਾਨਚੀ ਦਾ ਸਾਲ ਦੱਸੋ। ਚਲੋ ਸ਼ਾਬਾਸ਼। ਅੱਠਵੇਂ ਦੇ ਲਈ ਕੀ ਉੱਤਰ ਲਗਾ ਰਹੇ ਹੋ ਜੀ ਤੁਸੀਂ? ਹਾਂਜੀ ਜੀ, DSSSB ਵਿੱਚ ਮੈਨੂੰ ਲੱਗਦਾ ਕੰਪੀਟੀਸ਼ਨ ਬਹੁਤ ਘੱਟ ਹੈ ਵੈਸੇ, ਔਰ ਇਹ ਤੁਹਾਡੇ ਲਈ ਪੋਜ਼ਿਟਿਵ ਚੀਜ਼ ਹੀ ਹੈ। ਬਹੁਤ ਜ਼ਿਆਦਾ ਲਾਈਕ ਸਟੂਡੈਂਟਸ ਨੇ ਭਰਿਆ ਵੀ ਨਹੀਂ ਹੈ। ਅੱਠਵੇਂ ਦੇ ਲਈ 1984, ਯਾਨੀ ਕਿ ਇਹ ਬਿਲਕੁਲ ਸਹੀ ਉੱਤਰ। ਅਜਮੇਰ ਸਿੰਘ ਔਲਖ ਦੀਆਂ ਇਕਾਂਗੀਆਂ ਵਿੱਚ ਕਿਸ ਇਲਾਕੇ ਦੀ ਸਥਾਨਕ ਰੰਗਤ ਮਿਲਦੀ ਹੈ? ਮਾਝਾ, ਦੁਆਬਾ, ਮਾਲਵਾ ਜਾਂ ਫਿਰ ਪੁਆਧ? ਬੱਚੇ, ਤੁਸੀਂ ਆਪਣੇ ਆਨਸਰ ਕਰਦੇ ਜਾਣਾ, ਬਟ ਅੱਜ ਮੈਨੂੰ ਨਾਲ ਦੇ ਨਾਲ ਤੁਹਾਨੂੰ ਆਨਸਰ ਕਰਨੇ ਪੈਣਗੇ, ਇਸ ਲਈ ਮੈਂ ਨੈਕਸਟ ਤੁਹਾਨੂੰ ਇਸ ਦਾ ਉੱਤਰ ਦੱਸਣ ਲੱਗੀ ਹਾਂ। ਇਸ ਦਾ ਉੱਤਰ ਹੋਊਗਾ ਮਾਲਵਾ, ਯਾਨੀ ਕਿ ਸੀ ਆਨਸਰ ਹੈ। ਠੀਕ ਹੈ ਜੀ, ਓਕੇ। 10ਵਾਂ, ਔਲਖ ਨੇ ਨੰਗਾ ਢਿੱਡ ਦੇ ਕੁਝ ਕਾਂਡ ਲਿਖੇ ਸੀ, ਪਰ ਇਹ ਛਪੇ ਨਹੀਂ। ਬਾਅਦ ਵਿੱਚ ਇਹਨਾਂ ਦੀ ਇੱਕ ਕਿਤਾਬ ਆਂਦੀ ਹੈ, ਉਹਨਾਂ ਦੇ ਵਿੱਚ ਇਹਨੂੰ ਛਾਪਿਆ ਗਿਆ ਸੀ। ਐਕਚੁਅਲੀ ਔਲਖ ਨੇ ਆਪਣੀ ਸਵੈ ਜੀਵਨੀ ਦਾ ਨਾਮ ਜੋ ਸੋਚਿਆ ਸੀ ਨਾ, ਉਹ ਸੀ ਨੰਗਾ ਢਿੱਡ, ਤੇ ਉਹਦੇ ਕੁਝ ਕਾਂਡ ਇਹਨਾਂ ਨੇ ਲਿਖਤੇ ਤੇ ਉਹਨੂੰ ਛਾਪਿਆ ਨਹੀਂ ਗਿਆ। ਬਾਅਦ ਚ ਕਿਹੜੀ ਪੁਸਤਕ ਦੇ ਵਿੱਚ ਉਹਨਾਂ ਨੂੰ ਛਾਪਿਆ ਗਿਆ? ਤਾਂ ਇਸ ਦਾ ਉੱਤਰ ਹੋਏਗਾ ਜੀ ਭੁੰਨੀ ਹੋਈ ਛੱਲੀ, ਯਾਨੀ ਕਿ ਡੀ ਆਨਸਰ। ਓਕੇ। 10ਵਾਂ, ਔਲਖ ਦੀ ਕਿਹੜੀ ਰਚਨਾ ਨਾਟਕ ਹੈ? ਝਨਾਅ ਦੇ ਪਾਣੀ, ਨਿੱਕੇ ਸੂਰਜਾਂ ਦੀ ਲੜਾਈ, ਇੱਕ ਸੀ ਦਰਿਆ ਜਾਂ ਫਿਰ ਸਾਰੇ ਹੀ। ਤਾਂ 11ਵੇਂ ਦਾ ਉੱਤਰ, ਇਹ ਸਾਰੇ ਦੇ ਸਾਰੇ ਇਹਨਾਂ ਵੱਲੋਂ ਲਿਖੇ ਹੋਏ ਨਾਟਕ ਨੇ। 12ਵਾਂ ਪ੍ਰਸ਼ਨ, ਕਿਹੜਾ ਤਖੱਲਸ ਹੈ ਜਿਸ ਦਾ ਸੰਬੰਧ ਅਜਮੇਰ ਸਿੰਘ ਔਲਖ ਦੇ ਨਾਲ ਹੈ? ਦਰਦੀ ਤੇ ਦੁਖੀਆ, ਕੌਮੀ ਤੇ ਖਿਆਲੀ, ਖਿਆਲੀ ਤੇ ਪਾਗਲ ਜਾਂ ਫਿਰ ਸਾਰੇ ਹੀ। ਤਾਂ ਤੁਹਾਨੂੰ ਹੈਰਾਨੀ ਹੋਊਗੀ ਵੈਸੇ ਸੁਣ ਕੇ ਕਿ ਇਹ ਸਾਰੇ ਦੇ ਸਾਰੇ ਤਖੱਲਸ ਔਲਖ ਨੂੰ ਬਿਲੋਂਗ ਕਰਦੇ ਨੇ। ਅਲੱਗ-ਅਲੱਗ ਟਾਈਮ ਦੇ ਉੱਪਰ ਇਹਨਾਂ ਦੇ ਲਈ ਅਲੱਗ-ਅਲੱਗ ਤਖੱਲਸ ਵਰਤੇ ਗਏ।
ਉਹ ਮੈਂ ਥਿਅਰੀ ਬੈਚ ਵਾਲਿਆਂ ਨੂੰ ਕਰਵਾਇਆ ਹੋਇਆ, ਰਾਈਟ? ਤਾਂ ਪਰ ਤੁਸੀਂ ਫਿਲਹਾਲ ਇਹਨਾਂ ਸਾਰਿਆਂ ਦੇ ਨਾਮ ਯਾਦ ਰੱਖ ਲਿਓ। ਅੱਗੇ 13ਵਾਂ ਪ੍ਰਸ਼ਨ, ਔਲਖ ਦੇ ਕਹਾਣੀ ਸੰਗ੍ਰਹਿ ਦਾ ਨਾਮ ਦੱਸੋ। ਹੁਣ ਇੱਥੇ ਮੈਂ ਇਕਾਂਗੀ ਜਾਂ ਨਾਟਕ ਦੀ ਗੱਲ ਨਹੀਂ ਕੀਤੀ, ਮੈਂ ਤੁਹਾਨੂੰ ਕਿਹਾ ਕਹਾਣੀ ਸੰਗ੍ਰਹਿ, ਰਾਈਟ? ਆਈ ਨੋ ਸੁਖਦੀਪ ਜੀ, ਬਟ ਐਕਚੁਅਲੀ ਤੁਸੀਂ ਸਮਝਦੇ ਹੋ ਨਾ, ਸਮਟਾਈਮਸ ਐਦਾਂ ਹੁੰਦਾ ਕਿ ਜਾਂ ਮੈਂ ਕਲਾਸ ਮਿਸ ਕਰਾਂ ਤੇ ਜਾਂ ਫਿਰ ਮੈਂ ਕਲਾਸ ਥੋੜਾ ਜਿਹਾ ਲਾਈਕ ਟਾਈਮ ਨੂੰ ਮੈਨੇਜ ਕਰਕੇ ਲੈ ਲਾਂ। ਤੁਹਾਨੂੰ ਪਤਾ ਮੈਂ ਇੱਦਾਂ ਕਲਾਸ ਲੈਂਦੀ ਨਹੀਂ ਆ, ਹਨਾ? ਪਰ ਥੋੜਾ ਜਿਹਾ ਐਮਰਜੈਂਸੀ ਹੈ, that is why ਮੈਨੂੰ ਇਹ ਲੈਣੀ ਪੈ ਰਹੀ ਹੈ। ਪਲੀਜ਼ ਕੋਆਪਰੇਟ ਕਰਨਾ। ਹਾਂ, ਚਲੋ, ਮੰਜੇ ਦੀ ਬਾਹੀ। ਅੱਛਾ, 13ਵੇਂ ਲਈ ਤੁਸੀਂ ਆਨਸਰ ਵੀ ਕਰ ਦਿੱਤਾ, ਚਲੋ ਬਹੁਤ ਵਧੀਆ ਜੀ। ਇਸ ਦਾ ਉੱਤਰ ਹੋਏਗਾ ਏ, ਯਾਨੀ ਕਿ ਮੰਜੇ ਦੀ ਬਾਹੀ। ਹੋ ਸਕਦਾ ਕਿ ਹੁਣ ਆਪਾਂ ਐਸ ਜੇ ਤੁਸੀਂ ਸਪੀਡ ਨਾਲ ਚੱਲਦੇ ਗਏ ਤਾਂ ਸ਼ਾਇਦ ਸਹੀ ਵੀ ਹੋ ਜੇ। ਅੱਗੇ 14ਵਾਂ ਦੇਖੋ, ਬੇਗਾਨੇ ਬੋਹੜ ਦੀ ਛਾਂ ਦੇ ਵਿੱਚ ਇਹਨਾਂ ਨੇ ਬੋਹੜ ਦੇ ਰੁੱਖ ਨੂੰ ਪ੍ਰਤੀਕ ਦੀ ਤਰ੍ਹਾਂ ਵਰਤਿਆ ਹੈ ਨਾ? ਤਾਂ ਇਹ ਪੁੱਛਿਆ ਜਾ ਰਿਹਾ ਹੈ ਕਿ ਪ੍ਰਤੀਕ 'ਚ ਵਰਤਦੇ ਹੋਏ ਬੋਹੜ ਦੀ ਤੁਲਨਾ ਕਿਹਦੇ ਨਾਲ ਕੀਤੀ ਗਈ ਹੈ? ਭ੍ਰਸ਼ਟਾਚਾਰੀ ਬਾਬੂਆਂ ਨਾਲ, ਭ੍ਰਸ਼ਟਾਚਾਰੀ ਵਿੱਦਿਅਕ ਅਦਾਰਿਆਂ ਨਾਲ, ਪੂੰਜੀਵਾਦੀ ਨਿਜ਼ਾਮ ਨਾਲ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। 14ਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਹੈ ਜੀ। ਵੈਸੇ ਮੈਂ ਵੇਟ ਤਾਂ ਕਰਦੀ ਹਾਂ ਕਿ ਸ਼ਾਇਦ ਤੁਹਾਡਾ ਆਨਸਰ ਮੇਰੇ ਤੋਂ ਪਹਿਲਾਂ ਆ ਜਾਊਗਾ। ਤਾਂ 14th ਦਾ ਆਨਸਰ ਹੋਏਗਾ ਸੀ। ਵੈਰੀ ਗੁੱਡ, ਬਿਲਕੁਲ ਠੀਕ ਹੈ ਚਮਕੌਰ ਜੀ, ਪੂੰਜੀਵਾਦੀ ਨਿਜ਼ਾਮ ਨਾਲ, ਠੀਕ ਹੈ। ਅਗਲਾ ਪ੍ਰਸ਼ਨ, ਇੱਕ ਰਮਾਇਣ ਹੋਰ ਵਿੱਚ ਕਿਸ ਤਰ੍ਹਾਂ ਦੇ ਪਾਤਰਾਂ ਨੂੰ ਆਧਾਰ ਬਣਾਇਆ ਗਿਆ? ਇਤਿਹਾਸਿਕ, ਮਿਥਿਹਾਸਿਕ, ਰੋਮਾਂਟਿਕ ਜਾਂ ਕੋਈ ਨਹੀਂ? ਹੁਣ ਬੱਚਾ, ਜੇ ਤੁਸੀਂ ਪ੍ਰਸ਼ਨ ਦੇ ਵਿੱਚ ਥੋੜੀ ਜਿਹੀ ਰੀਜ਼ਨਿੰਗ ਲਗਾ ਲੋਗੇ, 100% ਤੁਹਾਡਾ 15ਵਾਂ ਪ੍ਰਸ਼ਨ ਠੀਕ ਹੀ ਹੋਏਗਾ। ਇੱਕ ਰਮਾਇਣ ਹੋਰ, ਹੁਣ ਇੱਥੇ ਅਸੀਂ ਗੱਲ ਕਰਦੇ ਹਾਂ ਰਮਾਇਣ ਦੀ, ਹੈਨਾ? ਤਾਂ ਰਮਾਇਣ ਵਿੱਚ ਕਿਸ ਤਰ੍ਹਾਂ ਦੀ ਕਥਾ ਦਾ ਵਰਣਨ ਹੈ, ਉਦਾਂ ਦੇ ਹੀ ਪਾਤਰ ਇਸ ਦੇ ਵਿੱਚ ਔਲਖ ਨੇ ਦਿਖਾਏ ਨੇ, ਠੀਕ ਹੈ? ਬਹੁਤ ਵਧੀਆ, ਇਹ ਹੋ ਜਾਊਗਾ ਮਿਥਿਹਾਸਿਕ, ਠੀਕ ਹੈ ਜੀ, ਓਕੇ। ਅੱਗੇ ਦੇਖਦੇ ਹਾਂ 16ਵਾਂ ਪ੍ਰਸ਼ਨ, ਅਰਬਦ ਨਰਬਦ ਧੰਦੂਕਾਰਾ ਨਾਟਕ ਦਾ ਪਹਿਲਾ ਨਾਮ ਕੀ ਸੀ? ਪਹਿਲਾਂ ਕੋਈ ਹੋਰ ਨਾਮ ਸੀ ਤੇ ਬਾਅਦ ਦੇ ਵਿੱਚ ਇਹਨੂੰ ਅਰਬਦ ਨਰਬਦ ਧੰਦੂਕਾਰਾ ਦੇ ਹੇਠ ਲਿਖਿਆ ਗਿਆ ਸੀ, ਓਕੇ, ਪ੍ਰਕਾਸ਼ਿਤ ਕੀਤਾ ਗਿਆ। ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਇੱਕ ਰਮਾਇਣ ਹੋਰ, ਬੇਗਾਨੇ ਬੋਹੜ ਦੀ ਛਾਂ, ਆਪਣਾ ਆਪਣਾ ਹਿੱਸਾ। 16ਵੇਂ ਪ੍ਰਸ਼ਨ ਦੇ ਲਈ ਉੱਤਰ ਕਰਨਾ ਜੀ, ਅਰਬਦ ਨਰਬਦ ਧੰਦੂਕਾਰਾ ਦਾ ਪਹਿਲਾ ਨਾਮ ਕੀ ਸੀ? ਤਾਂ ਇਸ ਦਾ ਉੱਤਰ ਹੋਊਗਾ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ, ਠੀਕ ਹੈ ਜੀ। ਵੈਰੀ ਗੁੱਡ ਸੁਖਦੀਪ ਜੀ, ਬਹੁਤ ਵਧੀਆ ਆਨਸਰ। ਹਾਂ, ਓਹੋ, ਅੱਜ ਕੁਐਸਚਨ ਮੈਂ 16 ਹੀ ਪਾਇਆ, sorry, I really didn't know about it ਕਿ ਮੈਨੂੰ ਬਿਲਕੁਲ ਵੀ ਨਹੀਂ ਆਈਡੀਆ ਸੀ, ਮੈਨੂੰ ਲੱਗਾ 20 ਕੁਐਸਚਨਸ ਹੋਣਗੇ, 16 ਸੀ, ਫਿਰ ਤਾਂ ਆਰਾਮ ਨਾਲ ਹੀ ਕੀਤਾ ਜਾ ਸਕਦਾ ਸੀ। ਬਟ ਐਨੀਵੇਜ਼, ਔਲਖ ਦਾ ਲੈਕਚਰ ਮੈਨੂੰ ਪਤਾ ਥੋੜਾ ਜਿਹਾ ਜਲਦੀ ਵਿੱਚ ਕਰਨਾ ਪਿਆ, ਪਰ ਮੈਂ ਤੁਹਾਨੂੰ ਕੱਲ ਵਾਅਦਾ ਕੀਤਾ ਸੀ ਨਾ ਕਿ ਆਪਾਂ ਸੰਡੇ ਨੂੰ ਛੱਡ ਕੇ ਕੋਈ ਵੀ ਆਫ ਨਹੀਂ ਰੱਖਾਂਗੇ ਜਦੋਂ ਤੱਕ DSSSB ਵਾਲਿਆਂ ਦਾ ਪੇਪਰ ਨਹੀਂ ਹੋ ਜਾਂਦਾ।
ਇਸ ਕਰਕੇ ਅੱਜ ਮੈਂ ਆਪਦਾ ਪ੍ਰੋਮਿਸ ਪੂਰਾ ਕਰਨ ਦੇ ਲਈ ਹੀ ਰੱਖਿਆ, ਓਕੇ, ਅੱਜ ਦਾ ਲੈਕਚਰ। ਐਂਡ ਜਿਹੜੇ ਮਾਸਟਰ ਕੇਡਰ ਵਾਲੇ ਸਟੂਡੈਂਟਸ ਹੈ, ਪਲੀਜ਼ ਇੱਕ ਵਾਰੀ ਗੱਲ ਸੁਣ ਕੇ ਜਾਣਾ। ਦੇਖੋ ਬੱਚਾ, ਜਿਹੜਾ DSSSB ਦਾ ਸਿਲੇਬਸ ਹੈ, ਆਲਮੋਸਟ 90% ਤਾਂ ਤੁਹਾਡੇ ਨਾਲ ਹੀ ਮਿਲਦਾ ਹੈ। ਸਿਰਫ 10% ਰਾਈਟਰ ਨੇ ਜਿਹੜੇ ਤੁਹਾਡੇ ਤੋਂ ਅਲੱਗ ਨੇ, ਹਨਾ? ਤਾਂ ਫਿਰ ਇਹ ਹੁਣ ਤੁਸੀਂ ਦੇਖੋ, ਅਗਰ ਆਪਾਂ ਉਹਦੇ ਵਿੱਚ ਗੱਲ ਕਰੀਏ ਗ੍ਰਾਮਰ ਦੀ ਜਾਂ ਬਾਕੀ ਰਾਈਟਰਸ ਦੀ ਜਾਂ ਪੰਜਾਬੀ ਸੱਭਿਆਚਾਰ ਦੀ, ਤਾਂ ਇਹ ਵਾਲੇ ਲੈਕਚਰਸ ਤੁਹਾਡੇ ਆਪਸ ਦੇ ਵਿੱਚ ਮਿਲਦੇ ਨੇ, ਓਕੇ। ਇਸ ਕਰਕੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰਾਂਗੇ, ਜਿੱਦਾਂ ਹੀ ਇਹਨਾਂ ਦੇ ਇਹ ਵਾਲੇ ਸਪੈਸ਼ਲ ਰਾਈਟਰਸ ਖਤਮ ਹੋ ਜਾਣਗੇ, ਠੀਕ ਹੈ, DSSSB ਵਾਲਿਆਂ ਦੇ, ਉਸ ਤੋਂ ਬਾਅਦ ਫਿਰ ਅਸੀਂ ਤੁਹਾਡੇ ਗ੍ਰਾਮਰ ਵਾਲੇ ਔਰ ਤੁਹਾਡੇ ਜਿਹੜੇ ਬਾਕੀ ਰਾਈਟਰਸ ਹੈ, ਉਹਨਾਂ ਵਾਲੇ ਲੈਕਚਰ ਸਟਾਰਟ ਕਰ ਦਾਂਗੇ, ਤਾਂ ਉਹ ਤੁਸੀਂ ਸਾਰੇ ਦੇਖ ਪਾਓਗੇ। ਸਮਝ ਗਏ ਜੀ? Okay, thank you so so very much. Good night everybody, take a very good care of yourself. Thank you, bye then.